ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਬਲੌਗ 'ਚ। ਇਹ ਸਮਾਂ ਹੋ ਰਿਹਾ ਤਕਰੀਬਨ ਸਵੇਰ ਦੇ ਪੰਜ ਕੁ ਵੱਜ ਰਹੇ ਆ ਤੇ ਆਪਾਂ ਚੱਲੇ ਆ ਗੱਡੀ ਖਾਲੀ ਕਰਨ। ਤੇ ਹੁਣੇ ਹੁਣੇ ਪਹਿਲਾਂ ਗੱਡੀ ਕੱਢੀ ਯਾਰਡ ਦੇ ਵਿੱਚੋਂ, ਜੋ ਕਿ ਬਹੁਤ ਔਖੀ ਗੱਡੀ ਹੈ, ਕਿਉਂਕਿ ਹੋਰ ਗੱਡੀਆਂ ਅੱਗੇ ਪਿੱਛੇ ਬਹੁਤ ਲੱਗ ਗਈਆਂ ਵੀ ਦੀਆਂ, ਜਿਹਦੇ ਕਰਕੇ ਗੱਡੀ ਬਹੁਤ ਔਖੀ ਬਾਹਰ ਕੱਢੀ। ਤੇ ਹੁਣ ਆਪਾਂ ਚੱਲੇ ਆ ਗੱਡੀ ਖਾਲੀ ਕਰਨ। ਪਹਿਲਾਂ ਚੱਕਾਂਗੇ ਰਸਤੇ 'ਚ ਲੇਬਰ ਜਿਨ੍ਹਾਂ ਨੇ ਗੱਡੀ ਖਾਲੀ ਕਰਨੀ ਆ, ਫਿਰ ਜਾਵਾਂਗੇ ਆਪਾਂ ਡੀਲਰ ਦੀ ਦੁਕਾਨ ਤੇ। ਆਪਾਂ ਪੁੱਜ ਗਏ ਆਪਣੇ ਟਿਕਾਣੇ ਤੇ, ਆਪਾਂ ਕਰ ਰਹੇ ਹਾਂ ਡੀਲਰ ਦੀ ਵੇਟ। ਆਪਾਂ ਗੱਡੀ ਖਾਲੀ ਕਰਕੇ ਆਵਾਂਗੇ। ਜਾਨੂੰ ਆਉਂਦੀ ਹੈ ਲੇਬਰ, ਆਪਾਂ ਪੀ ਲਈਏ ਪਾਣੀ। ਆਪਾਂ ਲੱਗੀ ਪਾਣੀ ਦੀ ਤਿਆਰ, ਛੋਟਾ ਜਿਹਾ ਗਲਾਸ ਸਾਡਾ। ਪਾਣੀ ਆਪਾਂ ਫੈਕਟਰੀ ਤੋਂ ਹੀ ਭਰ ਲਿਆ ਤਾ, ਉੱਥੇ ਵਾਟਰ ਕੂਲਰ ਲੱਗਿਆ ਵਾ, ਉੱਥੇ ਤੇ ਆਪਾਂ ਪਾਣੀ ਭਰ ਲਿਆ ਠੰਡਾ ਠੰਡਾ, ਨਾਲੇ ਆਪ ਪੀਦਾ ਨਾਲੇ ਲੇਬਰ, ਕਿਉਂਕਿ ਕਿਤੇ ਕਿਤੇ ਖਾਲੀ ਕਰਨ ਜਾਈਦਾ ਪਾਣੀ ਵੀ ਨਹੀਂ ਮਿਲਦਾ ਉੱਥੇ, ਨਸੀਬ ਹੀ ਨਹੀਂ ਹੁੰਦਾ, ਪਾਣੀ ਵੀ ਨਹੀਂ ਪੀਣ ਨੂੰ ਨਸੀਬ ਹੁੰਦਾ, ਹੋਰ ਤਾਂ ਕਿਆ ਮਿਲਣਾ ਉੱਥੇ। ਤਾਂ ਕਰਕੇ ਆਪਾਂ ਫੈਕਟਰੀ ਤੇ ਪਹਿਲਾਂ ਹੀ ਵਾਟਰ ਕੂਲਰ ਰੱਖਿਆ ਵਾ, ਇਹਨੂੰ ਪਾਣੀ ਦਾ ਭਰ ਕੇ ਲੈ ਕੇ ਆਈਦਾ ਤਾਂ ਕਿ ਉੱਥੇ ਜਾ ਕੇ ਆਪਾਂ ਨੂੰ ਔਖਾ ਨਾ ਹੋਵੇ ਪਾਣੀ ਦਾ। ਸਾਡੇ ਗੱਡੀ ਖਾਲੀ ਕਰਨ ਵਾਲੇ ਬੰਦੇ ਆ ਗਏ।
ये लड़के आए हैं गाड़ी उतारने के लिए।
ਵਾਹਵਾ ਦੇਰ ਕਰਤੀ ਤੁਸੀਂ ਅੱਜ। ਅੱਜ ਟੋਲ ਵਾਲਿਆਂ ਨੇ ਤੋੜਤਾ ਆਪਣਾ ਸੀਸਾ।
ਜਦੇ ਬਣਾਣੀ ਸੀ ਫਿਰ ਉਸੇ ਟਾਈਮ
ਹਾਂ, ਉਸ ਟਾਈਮ ਫਿਰ ਆਪਾਂ ਗੱਡੀ ਚਲਾਉਂਦੇ ਤੇ ਨਾ, ਤਾਂ ਕਰਕੇ ਬਣੀ ਨਹੀਂ ਲੱਗੀ।
ਫਿਰ ਆਪਾਂ ਰੋਕ ਲੈਣੀ ਸੀ।
ਦੇਖੀ ਤੇ ਬਣਾਓ।
ਹਾਂ ਲੱਕੀ ਹੈ,
ਇਹ ਬੰਦਾ ਹੋਇਆ ਵਾ ਤੇਜ਼ ਕੇ
ਜ਼ਿਆਦਾ ਤੇਜ਼ ਬਣਦਾ ਤਾਂ ਬੰਦਾ।
ਇਹਨੇ ਸਾਜਰੇ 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 ਖਾ ਲਈ ਤੇ ਗਏ ਹੁਣ। ਟੋਚਨ ਵਾਲੀ, ਟੋਚਨ ਵਾਲੀ ਦਿਖਾ ਵੀਰੇ ਨੂੰ ਟੋਚਨ।
ਆਪਾਂ ਪੁੱਜ ਗਏ ਟਿਕਾਣੇ ਸਿਰ ਜੀ, ਤੇ ਹਲੇ ਉਹ ਬੰਦਾ ਆਇਆ ਨਹੀਂ ਹੈਗਾ। ਬੁਲਾ ਤਾਂ ਛੇ ਵਜੇ ਲਿਆ ਤਾਂ ਬਾਈ ਨੇ, ਕਹਿੰਦੇ ਰੁਕ ਜਾ ਤੇਰੇ ਕੋਲ ਕੋਈ ਬੰਦੇ ਨੂੰ ਭੇਜਦਾ, ਤਾਂ ਕਰਕੇ ਆਪਾਂ ਨੂੰ ਫਿਰ।
ਨੌ ਲਿੱਤਾ ਤਾਂ ਉਹਦਾ ਪਿੰਜੂ ਦੀ ਗੱਡੀ ਗਈ ਫਸ, ਜਿਹੜੀ ਅਸੀਂ ਕੱਢੀ।
ਹਾਂ, ਉਹਦੇ ਮੈਂ ਬੋਲਿਆ ਤਾਂ ਮੈਂ ਵੀ ਪਿੰਜੂ ਦੀ ਗੱਡੀ ਗਈ ਫਸ।
ਦਿਖਾਇਓ ਦਿਖਾਇਓ ਮਾੜਾ ਜਿਹਾ।
ਬੰਦੇ ਆਪਣਾ ਬਲੌਗ ਦੇਖ ਕੇ ਖੁਸ਼ ਹੁੰਦੇ ਹੋਏ
ਰਿਐਕਸ਼ਨ ਪਿੰਜੂ ਲਾਈਵ।
ਰਿਐਕਸ਼ਨ ਆਪਣਾ ਹੀ ਬਲੌਗ।
ਚੈਨ ਵੀ ਚੈਨ ਵੀ ਆ ਗਈ।
ਆਪਾਂ ਪਿੰਡ ਚ ਪਾੜ ਤਾਰਾਂ ਹੈਗੀਆਂ ਬਹੁਤ ਨੀਵੀਆਂ, ਬਹੁਤ ਜ਼ਿਆਦਾ ਨੀਵੀਆਂ। ਗਲੀ ਵੀ ਪੂਰੀ ਪੂਰੀ ਕਿੱਥੇ ਲੰਘ ਜੂ ਗੱਡੀ, ਜੇ ਟੁੱਟ ਟੱਟ ਕੇ ਫਿਰ ਪਿੰਡ ਵਾਲੇ ਬੋਲਣਾ ਹੁਣ ਸੱਦਿਆ ਵਾ। ਲੈ ਸ਼ਕਤੀਮਾਨ ਹੈ ਰਮਨੇ, ਸ਼ਕਤੀਮਾਨ। ਨਹੀਂ ਗੱਡੀ ਆਪਣੀ ਉੱਥੇ ਹੁਣ ਬੜੀ ਨਹੀਂ ਹੈਗੀ, ਬਾਈਆਂ ਨੇ ਫਿਰ ਕੀਤਾ ਕਿਸੇ ਨੂੰ ਕਨਵੈਂਸ, ਫਿਰ ਗੱਡੀ ਖਾਲੀ ਕਰਨ ਲੱਗੇ ਆਪਾਂ ਉਰੇ ਦੁਕਾਨ 'ਚ ਕਿਸੇ ਦੀ 'ਚ। ਪਿੰਡ ਹੁਣ ਗੱਡੀ ਕਰਾਂਗੇ ਉਰੇ ਖਾਲੀ। ਲ- ਲੱਕੀ, ਵੈਸੇ ਆਹ ਗੱਲ ਤਾਂ ਦੇਖ ਪਿੰਡ ਮਾ ਮੰਨਣ ਵਾਲੀ ਹੈ ਨਾ ਵੀ ਹਾਂ, ਲੋਕ ਇੱਕ ਦੂਜੇ ਸਪੋਰਟ ਕਰਦੇ ਆ ਨਾ।
ਬਹੁਤ ਜ਼ਿਆਦਾ ਵੀਰੇ।
ਹਨਾ, ਸ਼ਹਿਰ ਮਾ ਨਹੀਂ ਆ ਚੀਜ਼ ਨਾ।
ਜੇ ਰਸਤਾ ਨਹੀਂ ਵੀ ਪਤਾ ਹੈ ਨਾ ਤਾਂ ਰਸਤਾ ਡਬਲ ਡਬਲ ਰਸਤਾ ਦਿਖਾਉਂਗੇ।
ਪੰਜ ਜਣੇ ਆਉਂਦੇ ਦੱਸ।
ਇੱਕ ਨੂੰ ਪੁੱਛੂਗੇ, ਪੰਜ ਆਉਂਗੇ।
ਪੰਜ ਜਣੇ ਦਾ ਰਸਤਾ ਦੱਸਣਾ ਨਹੀਂ। ਨਾਲੇ ਰਮਨੇ ਚਾਚਾ, ਆਪਾਂ ਦੇਖ ਕਿੰਨੀ ਵਾਰੀ ਸ਼ਹਿਰ ਮਾ ਵੀ ਆਪਾਂ ਕਿੱਥੇ ਕਿੱਥੇ ਗਏ ਆ ਨਾ, ਸ਼ਹਿਰ ਮਾ ਕਦੇ ਕੋਈ ਕਹਿੰਦਾ ਤਾਂ ਨਹੀਂ ਹੈ ਵੀ ਹਾਂ ਚੱਲ ਬਈ ਸਾਡੇ ਸੀਮਿੰਟ ਰੱਖ ਦੋ ਨਾ, ਵੀ ਚੱਲ ਤੁਹਾਡੇ ਨਹੀਂ ਗੱਡੀ ਪੁੱਜਦੀ ਉਰੇ।
ਸਹੀ ਗੱਲ।
ਦੇਖ ਜਦੇ ਅਗਲੇ ਨੇ ਕਹਿਤਾ ਯਾਰ ਤੁਹਾਡੇ ਨਹੀਂ ਜਾਂਦੀ, ਸਾਡੇ ਉਰੇ ਰੱਖ ਲਓ ਸੀਮਿੰਟ।
ਉਹਨੇ ਬੰਦੇ ਨੇ ਬਹੁਤ ਆ ਗਿਆ।
ਜਦੇ ਬੋਲਦਾ ਉਹਨੇ ਬੰਦੇ ਨੇ ਵੀ ਹਾਂ ਭਾਈ ਤੁਹਾਡੇ ਵੀ ਨਹੀਂ ਜਾਂਦੀ ਹੈਗੀ, ਵੀ ਸਾਡੇ ਗੱਡੀ ਰੱਖਦਾ। ਆਹ ਤਾਂ ਇੱਕ ਬੰਦਾ ਇਹਨੇ ਲਾਇਆ ਅਸਲ ਮਾ ਤਾਂ ਮੇਨ ਜੈਕ, ਤਾਂ ਜੈਕ ਤਾਂ ਹੀ ਲਾਇਆ ਇਹਨੇ, ਤਾਰਾਂ ਨਾਲ ਜੜਵਾ ਲੈਣੇ ਤੇ ਸਾਲੇ ਨੇ।
ਹੂੰ।
ਇਸ ਵਾਰ ਉਹ ਟੈਂਪੂ ਟੈਂਪੂ।
ਲੈ ਜਾ ਜਾਣ ਦੇ ਭਾਈ, ਬਹੁਤ ਜਗ੍ਹਾ ਏ। ਮੈਨੂੰ ਲੋੜ ਹੀ ਨਹੀਂ ਗਿਣਤੀ ਕਰਨੇ ਦੀ, ਤੂੰ ਕਾਹਦੇ ਵਾਸਤੇ ਰੱਖਿਆ?
ਮੈਂ ਤੈਨੂੰ ਅਠਾਰਾਂ ਅੱਠ ਕਹਿੰਦਾ, ਕਿੰਨੇ ਹੁੰਦੇ? ਦਸ ਅੱਠ ਅੱਸੀ।
ਆਪਾਂ ਨੂੰ ਗਿਣਤੀ ਆਉਂਦੀ ਨਹੀਂ ਹੈਗੀ। ਦਸ ਮੈਨੂੰ ਅਠਾਰਾਂ ਦਾ ਇੱਕ ਸੌ ਅੱਸੀ ਹੁੰਦਾ ਇਹ ਪਤਾ ਬਸ, ਕੱਲਾ ਸਿੱਧਾ ਡਾਇਰੈਕਟ, ਇਹ ਤੋਂ ਇਲਾਵਾ ਕੁਝ ਨਹੀਂ ਪਤਾ।
ਉੱਪਰ ਨੂੰ ਤਾਂ ਇਹਨਾਂ ਨੂੰ ਆਪ ਮਿਲਦਾ ਹੋਣਾ ਫਿਰ ਇੱਕ ਸੌ ਸੱਤਰ ਪਝੱਤਰ। ਅੰਬੂਜਾ ਮਹਿੰਗਾ ਪੈ ਜਾਂਦਾ ਹਲੇ।
ਗਾਣਾ ਲਿਖਿਆ ਕਿੱਦਾਂ ਵੈਸੇ?
ਗਾਣਾ ਲਿਖ ਲਈਦਾ ਸੀ।
ਕਿੱਦਾਂ?
ਤੂੰ ਗਾਣਾ ਲਿਖ, ਤੇਰਾ ਰਿਕਾਰਡ ਕਰਾ।
ਕੋਈ ਸੁਣਾ ਵੀ, ਕੋਈ ਐਂ ਤਾਂ ਹੋਵੇ ਨੇ ਵੀ ਹਾਂ ਵੀ ਤੂੰ ਗਾਣਾ ਲਿਖਿਆ ਮੁੜ ਕੇ ਸੁਣਾਵੇ ਨਾ, ਹਨਾ ਰਮਨ?
ਆ ਲੱਕੀ ਸੁਣਾਉਂਗਾ।
ਲੱਕੀ, ਤੂੰ ਸੁਣਾਏਂਗਾ ਗਾਣਾ?
ਹਾਂ।
ਹਾਂ, ਜਿੱਥੇ ਗੱਡੀ ਖੜਦੀ ਆ ਜੱਟ ਬੋਰੀ ਚੱਕਦਾ।
ਜਿੱਥੇ ਗੱਡੀ ਖੜਦੀ ਹੈ ਜੱਟ ਬੋਰੀ ਚੱਕ।
ਜੱਟ ਬੋਰੀ ਚੱਕਦਾ।
ਵਾਹ ਜੀ ਵਾਹ,
ਵਾਹ ਜੀ ਵਾਹ,
ਕੀ ਬਾਤ ਹੈ।
ਤਾੜੀ ਆ
ਜਿੱਥੇ ਗੱਡੀ ਅੜਦੀ ਆ ਜੱਟ ਗਾਲਾਂ ਵੀ ਕੱਢਦਾ ਏ।
ਜਿੱਥੇ ਗੱਡੀ ਅੜਦੀ ਜੱਟ ਗਾਲਾਂ ਵੀ ਕੱਢਦਾ।
ਜੱਟ ਗਾਲਾਂ ਵੀ ਕੱਢਦਾ ਏ। ਇਹ ਉਹੀ ਜੱਟ ਆ ਨਾ ਜਿਹੜਾ ਸ਼ਾਮ ਨੂੰ ਟੈਟ ਹੋਇਆ ਹੁੰਦਾ।
ਅੱਛਾ ਠੀਕ ਹੈ, ਠੀਕ ਹੈ। ਨਾਲ ਮੁਰਗੇ ਮੁਰਗਾ ਵੀ ਹੁੰਦਾ ਇਹ ਕਾਇਓ ਟਾਈਟ ਹੋ ਜਾਂਦਾ ਜੱਟ?
ਜੱਟ ਮਹਿਕਮਾ ਇਹ।
ਸਹੀ ਹੈ,
ਗੈਂਗਲੈਂਡ ਨਾ ਉੱਪਰ ਤੇ ਬੰਨ ਕੇ ਥੈਲਾ, ਦੋ ਸੌ ਚਾਲੀ ਬੋਰੀ ਖਾਲੀ, ਫੇਰ ਮੈਂ ਪਿੰਡ ਵਿੱਚ ਵਿਹਲਾ।
ਸਹੀ ਹੈ, ਸਹੀ ਹੈ ਗਰਾਰੀ। ਹਾਂ,
ਇੱਕ ਡੀਲਰਾਂ ਨੇ ਤੰਗ ਸਾਨੂੰ ਕਰਤਾ, ਗੱਡੀ ਸਾਡੀ ਖਾਲੀ ਹੋ ਜਾਣੀ ਸੀ।
ਇੱਕ ਡੀਲਰਾਂ ਨੇ ਤੰਗ ਇੱਕ ਡੀਲਰਾਂ ਨੇ ਤੰਗ ਸਾਨੂੰ ਕਰਤਾ।
ਤੇ ਘੰਟਾ ਲੱਗਣਾ ਸੀ ਉੱਥੇ, ਦੋ ਘੰਟੇ ਨਾਲ ਸਰਦਾ।
ਜਿੱਥੇ ਘੰਟਾ ਲੱਗਣਾ ਸੀ ਹੁਣ ਦੋ ਘੰਟੇ ਨਾਲ ਸਰਦਾ ਹੈ। ਗੱਡੀ ਸਾਡੀ ਖਾਲੀ ਹੋ ਜਾਣੀ ਸੀ।
ਜੀ। ਫੇਰ ਭਗਵੰਤ ਮਾਨ ਵਾਲੀ ਖਾਣ
ਪਰ ਯਾਰ ਦੁਨੀਆ ਮਾ
ਭਾਰ ਬਹੁਤ ਆ ਜੀ।
ਨਹੀਂ, ਦੁਨੀਆ ਮਾ ਖਾਰਬਾਜੀ ਬਹੁਤ ਹੋ ਗਈ। ਜੇ ਕੋਈ ਬੰਦਾ ਕੋਈ ਕੋਈ ਬੰਦਾ ਸਹੀ ਕੰਮ ਕਰਦਾ, ਉਹਨੂੰ ਭੈਣ ਚੋਦ ਦੇ ਮਰਵਾ ਦਿੰਦੇ ਨੇ ਕਿਸੇ ਮੁੰਡੇ ਨੂੰ।
ਹਾਂਜੀ, ਸਹੀ ਗੱਲ ਆ ਜੀ, ਇਹ ਤਾਂ ਹੈ ਹੀ ਹੈ ਜੀ।
ਉਹਦੀਆਂ ਤਾਂ ਜੜਾਂ ਜੀਆਂ ਜਦੇ ਵੜ ਦਿੰਦੇ ਆ ਜੀ।
ਜਾਂਚ ਲੈ।
ਭਗਵੰਤ ਮਾਨ ਹੈਗਾ ਜੀ, ਹੱਥ ਜੋੜ ਕੇ ਵੜ ਦਿੰਦਾ ਸਾਰਾ।
ਸ਼ਾਬਾਸ਼ ਸ਼ਾਬਾਸ਼, ਇਹ ਤਾਂ ਕਹਿ ਦੇਣੀ, ਅਗਲੇ ਦੇ ਵਿੱਚ ਨੂੰ ਗੋਲੀ ਲਿਖਾ ਦੇਣੀ ਵੀ ਚੱਲ ਵੀ।
ਮਿੰਟ ਮਾ ਅੱਜ ਕੱਲ ਨਹੀਂ ਦੇਖਦੇ ਜੀ ਬੰਦਾ ਮਾਰਨ ਲੱਗੇ ਪਰਵਾਹ ਨਹੀਂ ਕਰ।
ਜੈਸੇ ਬਾਬਾ ਜੀ ਸਿੱਧੂ ਮੂਸੇ ਵਾਲਾ ਹੋਇਆ,
ਉਹ ਮੂਸੇ ਵਾਲਾ ਵੀ ਮਾਰੇ ਦਿੱਤਾ ਹੀ, ਉਹ ਚੰਗਾ ਤਾਂ।
ਜੈਸੇ ਸਿੱਧੂ ਮੂਸੇ ਵਾਲਾ।
ਹਾਂ ਮਾ ਇਹ ਯਾਰ ਦੋ ਛੋਕਰੇ ਮੈਂ ਸੁਣਿਆ ਵੀ ਕ- ਕੌਡੀ ਬਾਡੀ ਵਾਲੇ ਯਾਰ,
ਹਾਂ।
ਹਾਂ,
ਫੁੱਟਬਾਲ ਵਾਲੇ ਦੋ ਛੋਕਰੇ।
ਮਾਰਤੇ ਤੇ ਜੀ ਸੰਦੀਪ ਨੰਗਲ ਅੰਬੀਆ ਮਾਰਤਾ ਤਾ ਜੀ ਐਂ ਗੋਲੀ ਮਾਰ ਕੇ।
ਦੋ ਦੋ ਹਾਂ, ਅੱਛਾ।
ਹਾਂਜੀ,
ਦੋ ਤਿੰਨ ਛੋਕਰੇ ਮੈਂ ਸੁਣਿਆ ਵੀ ਜਿਹੜੇ ਤਕੜੇ ਛੋਕਰੇ ਦੇ ਖੇਲਣੇ ਵਾਲੇ, ਭੱਜਣੇ ਨੱਠਣੇ ਵਾਲੇ, ਵੀ ਉਹ ਮਰਵਾਤੇ ਵਿਚਾਰੇ।
ਹਾਂਜੀ,
ਇਹਨਾਂ ਦਾ ਬੇੜਾ ਬਹਿ ਜਾ ਸਾਲਿਆਂ ਦਾ ਰੱਬ ਕਰਕੇ।
ਅਮਲੀ ਹੋਣੇ ਜੀ, ਅਮਲੀ ਦੇ ਨਸ਼ੇ ਵਾਲੇ ਮੁੰਡੇ।
ਚਿੱਟੇ ਚੁੱਟੇ ਵਾਲੇ ਕਰ ਦਿੰਦੇ ਜੀ।
ਸਾਰਾ ਨਸ਼ਾ ਭੈਣ ਚੋਦ ਹੈ।
ਬੋਰੀ ਵੇਚਣੀ।
ਲੈਣੀ ਬੋਰੀ? ਚਾਰ ਸੌ ਰੁਪਏ ਨੂੰ ਥੈਲਾ।
ਪੰਜ ਸੌ।
ਖਾਲੀ ਦਾ
ਚੱਲ ਤੂੰ ਤਿੰਨ ਸੌ ਨੱਬੇ ਦੇ ਜੀ। ਓ ਤੂੰ ਤਿੰਨ ਸੌ ਨੱਬੇ ਦੇ ਜੀ।
ਹਾਂ
ਦਸ ਰੁਪਏ ਖਾਲੀ ਬੋਰੀ ਹੈ।
ਹਾਂ, ਅਸੀਂ ਕਿਹਾ ਅਸੀਂ ਤਾਂ ਬੋਰੀ ਓ ਵੇਚਣੀ ਹੈ ਰਮਨ।
ਹਾਂਜੀ ਹਾਂ।
ਜਾਂ ਤੂੰ ਲੈ ਜਾ, ਤਿੰਨ ਸੌ ਨੱਬੇ ਤੂੰ ਦੇ ਦੀ, ਚਾਰ ਸੌ ਨੂੰ ਲੋਕਾਂ ਨੂੰ ਵੇਚੀ ਦੀ।
ਹਾਂ, ਦਸ ਰੁਪਏ ਤੋਂ ਲੈਣੀ ਹੈ ਭਾਈ।
ਬਾਬਾ ਜੀ ਹੁਣ ਗਿਣ ਜਿਓ।
ਕੋਈ ਨਹੀਂ ਜਾਣਿਆ।
ਬਾਬਾ ਜੀ ਛੇ ਸੱਤ ਰਹਿ ਗਈਆਂ, ਆ ਜਾਓ।
ਆ ਜਾਓ ਜੀ।
ਉਹ ਕੋਈ ਗੱਲ ਨਹੀਂ, ਤੂੰ ਗਿਣ ਲੈ ਚਾਹ
ਆਜੋ ਬਜ਼ੁਰਗੋ, ਗੱਲ ਸੁਣਾਓ ਕੋਈ।
ਗੱਲ ਸੁਣਾਓ ਅੰਦਰ ਦੀ,
ਚਾਹ ਚੂਹ ਪੀ ਲਓ।
ਹਾਂ
ਬੋਰੀ ਤੁਹਾਡੇ ਲੰਗਰ ਦੀ।
ਗਰਾਰੀ ਨੂੰ ਗੱਲ ਬਹੁਤ ਖੁਰਦੀ ਹੈ ਨਾ।
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਗਿਆਰਾਂ ਬਾਰਾਂ।
ਯਾਰ, ਫਿਰ ਮੇਰੀ ਰੂਹ ਲਾ ਦੇ ਯਾਰ, ਪੈਸਾ ਨਹੀਂ ਹੈਗਾ ਕੋਲ।
ਹੈਂ,
ਰੂਹ ਸਾਡੀ ਕਰ ਤੇਰੀ, ਮੈਂ ਵੀ ਖੇਲੀ ਨਹੀਂ ਕੋਈ ਯਾਰ।
ਉਹ ਬਾਬੇ ਕਾਲ ਉਹ ਨੀ ਕਾਲੇ ਸ਼ਾਹ ਦੇ ਉੱਥੇ ਚੱਲ ਜਾਣਾ, ਖੁਰਾਕ ਵੀ ਉਹੀ ਦਿੰਦਾ ਤੈਨੂੰ ਤਾਂ।
ਉਹ ਯਾਰ ਪੈਸਾ
ਉਹਨੇ ਰੱਜ ਕੇ ਐਨ ਨੱਠ ਕੇ ਪੈਣਾ ਵੀ ਹਾਂ ਤੇਰਾ ਸਰੀਰ ਸ਼ਰੂਰ ਹੈਗਾ ਏ।
ਮੈਂ ਹਲੇ ਦੇਦਾ।
ਹਾਲੇ ਗਰਾਰੀ ਨੂੰ ਨਹੀਂ ਕਹਿਣਾ ਉਹਨੇ, ਗਰਾਰੀ ਨੂੰ ਕਹਿਣਾ ਭੈਣ ਤੂੰ ਤਾਂ ਖੁਰਾਕ ਹੀ ਖਾਣ ਆਇਆ ਵਾ। ਤੈਨੂੰ ਤਾਂ ਉਹਨੇ ਕਹਿ ਵੀ ਦੇਣਾ ਵੀ ਆ ਜਾ, ਤੂੰ ਤਾਂ ਕਬੱਡੀ ਓ ਖੇਲਣੀ ਸਾਡੇ ਨਾਲ।
ਵੀ ਸਿਖਾਉਂਦੀ ਜੀ, ਪੁੱਛ ਲਾ।
ਕਿਹੜੀ ਮੈਡਮ ਤੈਨੂੰ ਤੇਰੀ ਕਬੱਡੀ ਸਿਖਾਉਂਦੀ ਸੀ? ਉਹ
ਕਹਿੰਦੀ ਲੱਤ ਚੱਕਣ ਵੀ ਲੱਤ ਫੜਨੀ ਸਿਖਾਉਂਦੀ ਸੀ ਮੈਡਮ, ਆਈ ਰੇਡ ਪਾਣ, ਪੁੱਛ ਲਾ।
ਲੱਤ ਫੜਨੀ। ਹਾਂ
ਮੈਡਮ ਚੱਕਦੀ ਸੀ, ਮੈਂ ਕਹਿੰਦੀ ਛੱਡ ਦੋ ਛੱਡ ਦੋ, ਕਹਿੰਦੀ ਪੁੱਛ ਲਾ।
ਹੈਂ,
ਬੰਦੇ ਕਹਿੰਦੇ ਯਾਰ ਤੂੰ ਤਾਂ ਮੈਡਮ ਹੈ, ਮੁੰਡੇ ਕਹਿੰਦੇ ਮੈਂ ਕਿਹਾ ਫਿਰ ਹੁਣ ਰੇਡ ਪਾਣ ਆਈ ਸੀ।
ਆ ਜੱਫਾ ਤਾਂ ਪੈਣਾ ਹੀ ਤਾਂ ਫਿਰ।
ਚੱਪਲਾਂ ਪੈਣੀ ਦਾ
ਜੱਫਾ ਕੱਢਤਾ ਜਦੇ ਕਰਾਰੀ ਨੇ।
ਆ
ਹੁਣ ਕਹਿੰਦੀ ਸ਼ਾਬਾਸ਼ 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 ਕਹਿੰਦੀ। ਮੈਂ ਸ਼ੁਕਰ ਕਰ ਹੱਥ ਹੋਰ ਅੱਗੇ ਨਹੀਂ ਗਿਆ, ਬਟਨ ਦੱਬ ਹੋ ਜਾਣਾ ਤਾਂ ਨਹੀਂ।
ਇਹ ਸ਼ਾਬਾਸ਼ ਹੈ। ਉਹ ਅੱਜ ਫਾਈਨਲੀ ਆਪਣੀ ਗੱਡੀ ਖਾਲੀ ਹੋਈ, ਪਰ ਬਹੁਤ ਖੱਜਲ ਹੋ ਗਏ ਖਾਲੀ ਹੋਈ। ਤੁਸੀਂ ਦੇਖਿਆ ਹੀ ਆ, ਸਵੇਰ ਦੇ ਪੰਜ ਵਜੇ ਨਿਕਲੇ ਵੇ ਬੰਦੇ ਨੇ ਇੰਨੇ ਘੁਮਾਇਆ, ਗੱਲਾਂ ਛੱਡ ਦੋ ਵੀ ਤਿੰਨ ਚਾਰ ਥਾਵਾਂ ਤੇ ਗੱਡੀ ਖਾਲੀ ਕਰਾ ਕੇ ਤਾਂ ਗੱਡੀ ਖਾਲੀ ਕਰਕੇ ਅਸੀਂ ਹੁਣ ਘਰ ਨੂੰ ਵਾਪਸ ਮੁੜਨ ਲੱਗੇ ਦਸ ਗਿਆਰਾਂ ਵਜੇ।
ਕਿਤੇ ਪੰਜਾਹ ਕਿਤੇ ਦਸ।
ਡੀਲਰ ਵੀ ਹੈ ਨਾ ਗੱਡੀ ਨੂੰ ਕਈ ਤਾਂ ਨਾ ਐ ਸੋਚ ਲੈਂਦੇ ਵੀ ਛੋਟਾ ਹਾਥੀ ਆ ਇਹ, ਕਿਹੜਾ ਟਰੱਕ ਟਰੁੱਕ ਦਾ ਸੋਚਦੇ ਨਹੀਂ ਹੈਗੇ। ਕਈ ਜੀਆਂ ਕਰੀਆਂ ਪਿੰਡਾਂ ਵਿੱਚ ਤਾਰਾਂ।
ਪਿੰਡਾਂ ਵਿੱਚ ਤਾਰਾਂ ਬਹੁਤ ਨੀਵੀਆਂ ਹੁੰਦੀਆਂ ਨੇ, ਮੇਨ ਤਾਰਾਂ ਹੁੰਦੀਆਂ, ਜੇ ਹੱਥ ਪਾਈਏ ਵਾਲ ਸਾਡੇ ਵਰਗੇ ਨੇ ਖੜੇ ਹੋ ਜਾਣੇ।
ਹਾਂ
ਕਿਆ ਕਰੀਏ,
ਸਹੀ ਹੈ, ਜੇ ਤਾਰਾਂ ਨੂੰ ਹੱਥ ਪਾਇਆ ਸਾਡੇ ਵਾਲ ਖੜੇ ਹੋ ਜਾਣੇ ਆ। ਕਰੀਏ ਤਾਂ ਕਰੀਏ ਕਿਆ?
ਹੱਥਾਂ 'ਚ ਸਾਡੇ ਖੁੰਡੀਆਂ, ਪੈਰਾਂ 'ਚ ਸਾਡੇ ਚੱਪਲਾਂ।
ਹਾਂ ਹਾਂ, ਕਿਆ ਕਰੇ ਹੁਣ। ਉਹਨੇ ਰਿਸੀਵਿੰਗ ਵੀ ਮਸੋਂ ਦਿੱਤੀ ਆ, ਰਿਸੀਵਿੰਗ ਲੈ ਲੂ ਕੇ ਹੁਣ ਘਰ ਨੂੰ ਤੁਰੇ ਆ ਤੇ ਹੁਣ ਚੱਲੇ ਆ ਘਰ ਵਾਪਸ।
ਅੱਗੇ ਨੂੰ ਗੱਡੀ ਭਰਾ ਕੇ ਘਰੋਂ ਹੀ ਖੜਾ ਲੈਣੀ ਅਸੀਂ।
ਹਾਂ, ਜਿਹੜੇ ਤੇ ਗਏ ਆ ਨਾ ਅੱਗੇ ਨੂੰ ਗੱਡੀ ਭਰ ਕੇ ਖੜੀ ਹੋ ਕਰਾਉਣ ਵਾਲੀ ਸਹੀ ਹੈ।
ਯਾਰ ਕਰੂੰਗਾ ਫੋਨ। ਹਾਂ,
ਨਹੀਂ ਨਹੀਂ, ਐਵੇਂ ਤਾਂ ਕੁਝ ਨਹੀਂ, ਚਲੋ ਪਰ ਇਹ ਗਲਤ ਆ ਬਹੁਤ।
ਬਾਕੀ ਗਰਾਰੀ ਜਿੰਦਾਬਾਦ।
ਹੋਰ ਜੀ, ਹੁਣ ਸਾਡੇ ਬਲੌਗ ਦਾ ਹੋਣ ਲੱਗਿਆ ਐਂਡ। ਸੋ ਫਾਈਨਲੀ ਉਰੇ ਸਾਡਾ ਬਲੌਗ ਆਉਂਦਾ ਹੁੰਦਾ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਗਰਾਰੀ ਬਾਏ ਕਰ ਦੇ।
ਗੁਰਦੁਆਰਾ ਸਾਹਿਬ ਆ ਗਏ ਨੇ, ਗੁਰਦੁਆਰਾ ਸਾਹਮਣੇ ਫੋਨ ਕਰਦੇ ਚੰਗੇ ਲੱਗਦੇ।
ਹਾਂ
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ।
ਹਾਂ
ਹਰ ਨਸ਼ਿਆਂ ਨੂੰ ਛੱਡੋ, ਗੁਰੂ ਵਾਲਾ ਬਣੋ,
ਹਾਂ ਹਾਂ, ਗੁਰੂ ਵਾਲਾ ਬਣੋ ਵੀਰ ਜੀ, ਨਸ਼ਿਆਂ ਨੂੰ ਛੱਡੋ ਵੀਰ ਜੀ।
ਛੱਡੋ।
ਚਲੋ ਸਤਿ ਸ੍ਰੀ ਅਕਾਲ ਜੀ।